ਸਾਡੇ ਪਿੱਛੇ ਮਹੱਲਾ ਰੋਡ ਆ, 12-14 ਸਾਲ ਹੋ ਗਏ ਰੁੜ੍ਹੀ ਜਾਣ ਡਿਆ।
ਸਾਰੇ ਪਾਸੇ ਪਾਣੀ ਹੈ ਯਾਰ।
ਉਹ ਪੈਪ ਬੰਦ ਨਾ ਤਾਂ ਬੰਦ ਕੀਤਾ ਯਾਰ, ਮੋਟਰ ਕਰਕੇ।
ਆਹ ਦੇਖੋ, ਗੋਡੇ ਗੋਡੇ ਪਾਣੀ, ਬਿਮਾਰੀਆਂ, ਮੱਛਰ। ਆਹ ਪਿੱਛੇ ਹੈਪੀ ਡੌਨ ਖੜਾ। ਹੈਪੀ ਡੌਨ ਜੀ, ਕੀ ਹਿਸਾਬ ਕਿਤਾਬ ਹੈ ਮਹੱਲੇ ਦਾ?
ਵੇਖੋ, ਇੱਕ ਅੱਧਾ ਮਰੇਗਾ, ਫਿਰ ਹੀ ਕੰਮ ਹੋਏਗਾ।
ਮਰਨ ਦਾ ਇੰਤਜ਼ਾਰ ਕਰ ਰਹੇ ਆ।
ਮੈਂ ਕਹਿੰਦਾ ਵੋਟ ਪਾਣੀ ਨਹੀਂ ਚਾਹੀਦੀ ਇਹਨਾਂ ਨੂੰ।
ਵੋਟਾਂ ਲੈਣ ਲੱਗਿਆਂ ਮੰਤਰੀ ਸਾਹਿਬ ਸਾਰੇ ਪਹੁੰਚ ਜਾਂਦੇ ਆ। ਉਹ ਆਹੋ, ਭਰਿਆ ਤੇ ਸਾਰੇ ਮਹੱਲੇ ਆ, ਪਰ ਇਹ ਬਿਮਾਰੀ ਦਾ ਘਰ ਆ। ਹੋਰ ਤੁਹਾਨੂੰ ਦਿਖਾਇਆ ਜਾਂਦਾ ਏਰੀਆ। ਆਹ ਦੇਖੋ ਜੀ, ਮਹੱਲਾ ਰੋਡ ਏ। ਲੋਕੀ ਚੱਪਲਾਂ ਪਾ ਕੇ ਆ ਮਹੱਲੇ ਦਾ ਪਾਣ ਡਿਆ ਗੰਦ। ਗਲੀ 'ਚ ਮੈਂ ਕਿੱਥੋਂ ਆਵਾਂ ਪਾਣੀ 'ਚ? ਨਹੀਂ ਆਇਆ ਜਾਣਾ।
5 ਮਹੀਨੇ ਹੋ ਗਏ ਤੇ ਪਾਣੀ ਇਕੱਠਾ ਹੋਣ ਡਿਆ ਹੈ। ਇੱਥੇ ਪਾਈਪਾਂ ਟੁੱਟੀਆਂ, ਉਹ ਠੀਕ ਨਹੀਂ ਕਰਦੇ ਪਏ। ਇਸ ਕਰਕੇ ਸਾਡੇ ਮਹੱਲੇ 'ਚ ਪਾਣੀ ਇਕੱਠਾ, ਗੰਦ ਪਿਆ, ਸੁੰਡੀਆਂ ਲੁੰਡੀਆਂ ਚੱਲਣ ਡਈਆਂ। ਤੂੰ ਬੋਲੇ ਹੁਣ ਕੁਛ।
ਆਹ ਦੇਖੋ ਜੀ, ਆਹ ਸਾਡਾ ਮਹੱਲਾ ਆ। ਇੱਥੇ ਕਿੱਦਾਂ ਬੰਦੇ ਰਹਿਣ ਡਏ, ਦੇਖ ਲਓ ਆਪ ਹੀ। ਲੋਕੀ ਬਿਮਾਰ ਹੋਣ ਡਏ ਆ। ਆਹ ਦੇਖੋ ਕਿੱਡਾ ਕਿੱਡਾ ਮੱਛਰ ਹੈ ਇੱਥੇ। ਆਹ ਕਾਈਆਂ ਜੰਮੀਆਂ ਪਈਆਂ। ਇਹ ਸੜਕ ਆ, ਇਹ ਪੂਰੀ ਸੜਕ ਹੈ, ਇਹਨੂੰ ਛੱਪੜ ਬਣਾ ਦਿੱਤਾ ਗਿਆ ਰੋਡ ਨੂੰ। ਆਹ ਦੇਖੋ ਕਿੰਨਾ ਕਿੰਨਾ ਘਾਹ ਸੜਕ ਤੇ, ਮੱਛਰ ਦੇਖੋ। ਧੰਨ ਜਿਗਰਾ ਜਿਹੜਾ ਮਹੱਲੇ ਵਾਲੇ ਰਹਿਣ ਡਏ ਇੱਥੇ। ਆਹ ਲਓ ਜੀ, ਆਹ ਸਾਰਾ ਪਾਣੀ, ਪਾਣੀ, ਪਾਣੀ। ਆਹ ਲਓ ਜੀ, ਆਹ ਮਹੱਲਾ ਰੋਡ ਹੈ।
ਬਣਾਓ, ਬਣਾਓ ਭਈ, ਪਾਓ ਜਰਾ ਵੀਡੀਓ।
ਆਹ ਗਰਾਊਂਡ ਬਣਾਈ ਹੈ ਬੱਚਿਆਂ ਦੇ ਖੇਡਣ ਵਾਸਤੇ ਤੇ ਗੰਦਾ ਪਾਣੀ ਜਾਂਦਾ ਗਰਾਊਂਡ 'ਚ। ਆਹ ਲਓ।
ਮੱਛਰ ਦੇਖੋ ਕਿੰਨਾ ਕਿੰਨਾ, ਕੀ ਬੰਦਾ ਇੱਥੇ ਰਹੂਗਾ? ਪੀਣ ਵਾਲੇ ਪਾਣੀ 'ਚ ਗੰਦਾ ਪਾਣੀ ਆਂਦਾ, ਬਿਮਾਰੀਆਂ ਵੱਖਰੀਆਂ ਫੈਲਣ ਡਈਆਂ। ਆਹ ਦੇਖੋ, ਪੈਦਲ ਲੋਕੀ ਕਿੱਦਾਂ ਲੰਘ ਕੇ ਆਣ ਡੇ ਗੰਦੇ ਪਾਣੀ 'ਚ। ਆਹ ਲਓ। ਆਹ ਇੱਧਰ ਬਾਹਰ ਸਬਜ਼ੀ ਦੁਕਾਨ ਹੈ, ਉੱਥੇ ਹੀ ਲੋਕੀ ਗੰਦ 'ਚ ਸਬਜ਼ੀ ਲੈਣ ਡੇ ਆ। ਆਹ ਲਓ। ਉਹ ਦੇਖੋ, ਬੱਚਾ ਰੋਂਦਾ ਆਣ ਡਿਆ, ਮਿੱਟੀ ਥੱਲੇ ਗੰਦੇ ਪਾਣੀ 'ਚੋਂ ਲੰਘ ਕੇ ਆਣ ਡੇ ਸਾਰੇ।
ਮੈਂ ਵੀ ਲੰਘ ਕੇ ਆਵਾਂ ਉੱਥੇ।
ਜਾ ਤੂੰ ਵੀ ਲੰਘ ਲਾ। ਕਿੰਨੇ ਮੰਤਰੀ ਆਏ, ਕਿੰਨੇ MLA ਆਏ।
ਬੁਲਾਓ ਮਹਿੰਦਰ ਭਗਤ ਨੂੰ, ਕਿਉਂਕਿ ਵੋਟ ਲੈ ਦੇ।